ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਤਖਾਨਬੱਧ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਰਸੂਲਪੁਰ ਤੇ ਤਖਾਨਬੱਧ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਰਸੂਲਪੁਰ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਤਖਾਨਬੱਧ ਦੀ ਟੀਮ, ਜਿਸ ਨੇ 7 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਸੀਰਾ ਰਸੂਲਪੁਰ ਤੇ ਬੈਸਟ ਸਟਾਪਰ ਨਿਕਲਿਆ ਵਿੱਕੀ ਸੁਖਦਾਊਦ। ਬੈਸਟ ਰੇਡਰ ਤੇ ਸਟਾਪਰ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਤੇ ਅੱਜ ਦੇ ਦੂਜੇ ਕਬੱਡੀ ਕੱਪ ਪਥਰਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖਾਰਾ ਤੇ ਭੈਣੀ ਬਾਈਆ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖਾਰਾ ਦੀ ਟੀਮ, ਜਿਸ ਨੇ 16 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭੈਣੀ ਬਾਈਆ ਦੀ ਟੀਮ, ਜਿਸ ਨੇ 9.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਸੇਵਕ ਹਰੀਕੇ ਤੇ ਸੰਘਾ ਖਾਰਾ ਜੁਆਇੰਟ। ਤੇ ਬੈਸਟ ਸਟਾਪਰ ਨਿਕਲਿਆ ਸੀਪਾ ਥੰਡੇਵਾਲ, ਜਿਸ ਨੇ ਚਾਰ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ LEDs ਨਾਲ ਸਨਮਾਨ ਕੀਤਾ ਗਿਆ। ਤੇ ਭੈਣੀ ਬਾਈਆ ਦੀ ਟੀਮ ਵਿੱਚ ਦੌਲੀ ਅਲਕੜਾ, ਲੱਖਾ ਜਲਾਲ, ਕਾਂਤਾ ਭਾਈ ਰੂਪਾ, ਗੋਰਾ, ਗਾਗਣ ਤੇ ਮੰਤਰੀ ਖੇਡੇ। ਤੇ ਦੂਜੇ ਪਾਸੇ ਖਾਰਾ ਦੀ ਟੀਮ ਵਿੱਚ ਸੀਪਾ ਥਾਂਡੇਵਾਲ, ਮੋਨੂ ਕੋਟ ਭਾਈ, ਸੇਵਕ ਹਰੀਕੇ, ਸ਼ਕਤੀਮਾਨ, ਸੰਘਾ, ਅਮਨ ਕੰਗ ਤੇ ਰਾਮ ਖੇਡੇ। ਤੇ ਅੱਜ ਦੇ ਤੀਜੇ ਕਬੱਡੀ ਕੱਪ ਚੋਹਲਾ ਸਾਹਿਬ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰਾ, ਜਿਸ ਨੇ 33.5 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਗਵਾੜਾ ਦੀ ਟੀਮ, ਜਿਸ ਨੇ 29 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਬਣਿਆ ਬਾਗੀ ਪਰਮਜੀਤਪੁਰਾ, ਜਿਸ ਨੇ 19 ਰੇਡਾਂ ਪਾ ਕੇ 17 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਨਿਕਲਿਆ ਅਰਸ ਚੋਹਲਾ ਸਾਹਿਬ ਤੇ ਨੈਲਾ ਜੋਗੇਵਾਲ ਜੁਆਇੰਟ, ਜਿਨ੍ਹਾਂ ਨੇ ਤਿੰਨ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦੋਸਤੋ, ਇਸ ਕੱਪ ਤੇ ਅਰਸ ਨੇ 1,35,000 ਦੇ ਤਿੰਨ ਜੱਫੇ ਵੀ ਲਾਏ। ਤੇ ਭੀਮ ਦੁਬਲੀ ਨੇ ਪੰਜ ਰੇਡਾਂ ਤੇ ਗੋਲਡ ਰਿੰਗਾਂ ਵੀ ਜਿੱਤੀਆਂ। ਤੇ ਗੁਰਲਾਲ ਸੋਹਲ ਨੇ 21,000 ਦੀਆਂ ਰੇਡਾਂ ਪਾਈਆਂ।
ਤੇ ਦੋਸਤੋ, ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਅਮਰਤ ਔਲਖ, ਕੁਲਦੀਪ ਸਕਾਰਮਨਸੀਆਂ, ਖੁਸ਼ ਅਟਵਾਲ, ਚੱਕੀ ਰਾਮਦਾਸ, ਭੀਮ ਦੁਬਲੀ, ਰਾਜੂ ਕੋਟਲਾ ਪੜੀ, ਗੁਰਲਾਲ ਸੋਹਲ, ਸ਼ੰਕਰ ਸੰਧਵਾ, ਨਿਰਮਲ ਲੋਪੋਕੇ, ਰੇਸ਼ਮ ਜਾਮਾ ਰਾਏ ਖੇਡੇ। ਤੇ ਦੂਜੇ ਪਾਸੇ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਸੁੱਖਾ ਭੰਡਾਲ, ਗੋਗੋ ਰੁੜਕੀ, ਨੈਲਾ ਜੋਗੇਵਾਲ, ਕੋਨਾ ਭੰਡਾਲ, ਸੰਦੀਪ ਅਵਾਨ, ਅਲੀ ਲੱਭਾ, ਗੋਪੀ ਜਤੌਲ, ਬਾਗੀ ਪਰਮਜੀਤਪੁਰ, ਬਾਨਾ ਧਾਲੀਵਾਲ ਬੇਟ, ਮੰਨਾ ਲਾਲਪੁਰ, ਜੱਗਾ ਭੂਸੇ ਤੇ ਰਾਜਾ ਭੰਡਾਲ ਦੋਨਾਂ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਨਾਲ ਹੀ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਨਾਲ ਹੀ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।